ਕੇ ਤੁਹਾਡੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, ਪੰਜਾਬ ਦੀਆਂ ਜੇਲਾਂ ਦੇਖੀਆਂ ਤੁਸੀਂ? ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ। 1.5 ਸਾਲ ਹੀ ਰਹਿ ਗਿਆ, ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ। ਡੇਢ ਤੋਂ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ, ਉਹਨੇ ਕਮਾਉਣਾ ਵੀ ਥੋਤੋਂ ਹੀ ਹੈ। ਤੇ ਹੁਣ ਇਹਨਾਂ ਨੇ ਕੀ ਕੀਤਾ? ਚੀਫ ਮਿਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ, ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ। ਇੱਕ ਹੈਗਾ ਅਨੁਰਾਗ ਕੁੰਡੂ, ਉਹ ਪਤਾ ਨਹੀਂ ਦਿੱਲੀਓਂ ਕਿੱਥੋਂ ਲਿਆਂਦਾ ਹੈ। ਇੱਕ ਹੈਗਾ ਸ਼ੌਕਤ ਰੋਏ, ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਆ ਦੇਖੋ, ਆਹ ਕਮੇਟੀ ਬਣਾ ਦੀ ਜਿਹਨਾਂ ਨੂੰ ਪੰਜਾਬ ਦਾ ਲੱਲਾ ਕੱਕਾ ਨਹੀਂ ਪਤਾ। ਇਹਨਾਂ ਤੋਂ ਘੁੱਗੀ ਮਰਵਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, ਪੰਜਾਬ ਦੀਆਂ ਜੇਲਾਂ ਦੇਖੀਆਂ ਤੁਸੀਂ? ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ। 1.5 ਸਾਲ ਹੀ ਰਹਿ ਗਿਆ, ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ, ਡੇਢ ਤੋਂ ਵੀ ਘੱਟ ਹੈ। 24 ਘੰਟਿਆਂ 'ਚ 12 ਘੰਟੇ ਤਾਂ ਸੌਂ ਕੇ ਟਪਾ ਲੈਂਦੇ ਹੋ। ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ, ਬਾਕੀ ਦਾ ਸੌਂ ਕੇ ਟਪਾ ਲੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ, ਜਿਸ ਰਾਹ ਤੇ ਚੱਲੇ ਹੋ ਤੁਸੀਂ, ਉਹਦੇ ਨਤੀਜੇ ਦੇਖ ਲਿਓ। ਜਿਹੇ ਜਿਹੇ ਧੱਕੇ ਕਰ ਰਹੇ ਐ, ਜਿਹੇ ਜਿਹੇ ਜ਼ੁਲਮ ਕਰ ਰਹੇ ਐ, ਮੈਨੂੰ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ। ਤੇ ਉਹਦੇ ਬਾਅਦ ਕੀ ਕਰਨਾ ਸੋਚਿਆ? ਆ ਜਿਹੜੇ ਤੁਹਾਡੇ 60,000 ਕਿੱਲਾ ਹੈ, ਆ ਤਾਂ ਇੱਕ ਸ਼ੁਰੂਆਤ ਹੈ। ਪਾਣੀ ਨੂੰ ਦੇਖ ਰਹੇ ਕਿੰਨਾ ਗਰਮ ਹੈ। ਜਦੋਂ ਦੇਖ ਲਿਆ ਕਿ ਤੇ ਠੰਡਾ ਹੈ, ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ, ਕੋਈ ਸ਼ਹਿਰ ਨਹੀਂ ਛੱਡਾ। ਹੁਣ ਇਹਨਾਂ ਨੇ ਕੀ ਕਰਨਾ ਹੈ? ਆਹੀ ਜ਼ਮੀਨ ਦੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ। ਉਹ ਕਰਜ਼ਾ ਲੈ ਕੇ ਆ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਇਆ ਬੀਬੀਆਂ ਨੂੰ ਦੇ ਦਾਂਗੇ। ਆਹੀ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਦੇ ਦਾਂਗੇ। ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ। ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ, ਉਹੀ ਹੁਣ ਕਰਨਾ ਚਾਹੁੰਦੇ ਆ। ਇਹਨਾਂ ਦਾ ਰਾਜਾ ਰਾਜ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਯਾਰ, ਆਪਣੇ ਆਪਣੇ ਹੁੰਦੇ ਆ, ਹੁਣ ਤਾਂ ਸਬਕ ਸਿੱਖ ਲਈਏ।
ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਆ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਇੰਨਾ ਲਗਾ ਤੁਹਾਡੇ ਪ੍ਰਤੀ ਨਹੀਂ ਹੈ, ਨਾ ਦਰਦ ਨਹੀਂ ਪੰਜਾਬ ਪ੍ਰਤੀ, ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ। ਜੇ ਦਰਦ ਹੈ, ਜੇ ਤੁਹਾਡੀ ਲੜਾਈ ਲੜਦੀ ਹੈ, ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਹੈ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੰਦਾਬਾਦ।
ਜਿੰਦਾਬਾਦ।
ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ? ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ, ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ, ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ, ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ, ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ। ਜਿਹੜੀ ਇੱਥੇ ਜ਼ਮੀਨਾਂ ਦੇ ਭਾਅ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ, ਤੁਸੀਂ ਦੇਖੋ ਇੰਨੀ ਤਰੱਕੀ ਕਰਾਈ ਤੇ ਭਾਅ ਕਿੰਨੇ ਵੱਧ ਗਏ। ਹੁਣ ਉਹ ਜੇ 5 ਕਰੋੜ ਦੀ ਜ਼ਮੀਨ ਹੈ, 50 ਲੱਖ ਦੀ ਰਹਿ ਜਾਊਗੀ। ਇਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ, ਅਕਾਲੀ ਦਲ ਤੁਹਾਡੀ ਢਾਲ ਹੈ, ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ ਢਾਲ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, 1 ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ, 1 ਇੰਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਨੂੰ ਤੁਹਾਡਾ ਸਾਥ ਚਾਹੀਦਾ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਜੰਗ ਸ਼ੁਰੂ ਕਰਤੀ ਆਪਾਂ, ਅੱਜ ਇੱਥੇ ਸ਼ੁਰੂ ਕੀਤਾ ਧਰਨਾ, ਅਗਲਾ ਮੋਹਾਲੀ ਹੈ 28 ਤਰੀਕ ਨੂੰ, 4 ਤਰੀਕ ਨੂੰ ਬਠਿੰਡੇ ਹੈ, ਤੇ ਜਿੰਨੇ ਜਿਹੜੇ ਸ਼ਹਿਰਾਂ 'ਚ ਆਪਾਂ ਉੱਥੇ ਦੇਵਾਂਗੇ। ਦੂਜੀ ਗੱਲ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ, ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ। ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ, ਸਾਰੇ ਹੀ ਇਕੱਠੇ ਕਰ ਲਓ, ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਰਟ ਵੀ ਜਾਣਾ ਪਏ, ਕਿਤੇ ਵੀ ਜਾਣਾ ਪਏ, ਕੋਈ ਮੋਰਚਾ ਲਾਉਣਾ ਪਏ, ਅੱਗੇ ਹੋ ਕੇ ਮੈਂ ਬੈਠੂੰਗਾ।
ਬੋਲੇ ਸੋ ਨਿਹਾਲ। ਆਪਾਂ ਸਾਰੇ ਹੀ ਬਾਹਾਂ ਖੜੀਆਂ ਕਰਕੇ ਬਾਦਲ ਸਾਹਿਬ ਤੇ ਵਿਸ਼ਵਾਸ ਦਵਾਈਏ ਵੀ ਅਸੀਂ ਉਦੋਂ ਤੱਕ ਤੁਹਾਡੇ ਨਾਲ ਹੈ ਜਦੋਂ ਤੱਕ ਇਹ ਪਾਲਿਸੀ ਵਾਪਸ ਨਹੀਂ ਹੋ ਜਾਂਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦਿਆਂਗੇ ਠੋਕ ਕੇ।
ਇੱਕ ਹੋਰ ਗੱਲ, ਕਿਤੇ ਤੁਸੀਂ ਕਿਤੇ ਘਰੇ ਜਾਓਗੇ ਨਾ ਅੱਜ, ਤੁਸੀਂ ਸੋਚਿਓ, ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਜਦੋਂ ਝਾੜੂ ਆਇਆ, ਜਦੋਂ ਝਾੜੂ ਆਇਆ। ਤੁਸੀਂ ਦੇਖ ਲਓ, ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ, ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ, ਜਿਵੇਂ ਸੜਕਾਂ ਬਣਾ ਰਹੇ ਸੀ, ਫਲਾਈਓਵਰ ਬਣਾ ਰਹੇ ਸੀ, ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ, ਜਿਵੇਂ ਘਰ ਘਰ ਆਟਾ, ਦਾਲ, ਸ਼ਗਨ, ਪੈਨਸ਼ਨ ਦੇ ਰਹੇ ਸੀ, ਜਿਵੇਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ, ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ, ਕੱਸੀਆਂ ਬਣਾਈਆਂ, ਜਿੰਨਾ ਕੰਮ ਕਰਦੇ ਸੀ, ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਖਿਆ, ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵੱਧ ਰਿਹਾ ਹੈ, ਰੋਕੋ। ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ, ਇਹਨੂੰ ਬੇਅਦਬੀਆਂ ਕਰ ਦਈਏ ਤੇ ਇਹਨਾਂ ਨੂੰ ਕਹੀਏ, ਦੇਖੋ ਜੀ, ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਆ ਸਾਜ਼ਿਸ਼ ਸੀ। ਤੁਸੀਂ ਦੇਖ ਲਓ, ਪਹਿਲੀ ਬੇਅਦਬੀ ਹੋਈ, ਸਾਨੂੰ ਬੜਾ ਦੁੱਖ ਹੈ, ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਹੈ, ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਤੁਸੀਂ ਦੇਖ ਲਓ ਤੇ ਯਾਦ ਕਰੋ, ਆ ਸੜਕਾਂ ਤੇ ਦਾਦੂਵਾਲ ਵਰਗੇ ਬਹਿ ਗਏ, ਸੜਕਾਂ ਤੇ ਕਾਂਗਰਸੀ ਬਹਿ ਗਏ, ਸੜਕਾਂ ਤੇ ਝਾੜੂ ਵਾਲੇ ਬਹਿ ਗਏ, ਕਹਿੰਦੇ ਜਾਂਚ ਨਹੀਂ ਕਰਾਉਣੀ ਥੋਤੋਂ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਈ ਨੂੰ ਦੇ ਦਿੱਤਾ। ਅੱਜ ਤੱਕ ਉਹ ਜਾਂਚ ਰੁਲਦੀ ਹੈ, ਅੱਜ ਤੱਕ ਰੁਲਦੀ ਰਹੀ ਹੈ, ਅੱਜ ਤੱਕ ਦੋਸ਼ੀ ਤੁਰੇ ਫਿਰਦੇ ਬਾਹਰ। ਦੋ ਕੇਸ, ਇੱਕ ਮਲੇਰਕੋਟਲੇ ਦਾ, ਇੱਕ ਮੋਗੇ ਵਿੱਚ ਬੇਅਦਬੀ ਹੋਈ, ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ, ਕੋਈ ਪਤਾ ਹੀ ਨਹੀਂ ਲੱਗਿਆ, ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ। ਦੋਨਾਂ ਕੇਸਾਂ 'ਚ ਦੋਸ਼ੀ ਅੰਦਰ ਹੈ। ਤੇ ਵੱਡੀ ਗੱਲ ਹੈ, ਜਿਹੜਾ ਮਲੇਰਕੋਟਲੇ ਤੋਂ